até o pés

ਸੰਤ ਗਾਉ ਸੁਣਾ ਰਿਯਾਰ ਤੁਹਾਰੇ ਸੱਜਣਾ ਏਕੋ ਤੜਾ ਮੈਂ ਦੰਤਿਆ ਕੋਈ ਕੋਰੇ ਦਰਸਨ ਕੀ ਜੈ ਮਰੂ ਮਰੀ ਕੋਈ ਰੰਗ ਉਤਾਰੇ ਇਕ ਤੇਹੀ ਦਾ ਪੀਖਾ ਬਗਸਾ ਮੋਲੂ ਪ੍ਰਾਗ ਨੋ ਚਲ ਗੁਨਾ

ਕੀ ਸ੍ਰੀ ਸੱਤਾ ਯਾਰ ਬਿਨੇ ਤਰਾਵਿਆ ਨਾ ਤਰਾਉ ਮੂਰਤ ਸੋ ਸੱਤਾ ਨੂੰ ਨਾਦਰ ਦੇ ਪਾਇਆ ਆਪ ਮੁਕਾਇਆ ਦਾ ਧਰਨ ਭਾਲ ਤਰੇ ਬਾਹਰੜੇ ਧਰਪੋ ਆਪੋ ਦਿੱਤੇ ਉਹਨਾਂ ਅਤਮਾਨਾਂ ਦਾ ਚਾਰੇ इस मन भव केछ सोता वदन आरप तन सवर साईं दिस सं बता तो सु संता ला रे

राम <laughs> विnabla राजा का सोब सोखेती सादा गुण मेरे पर की आशा उस सा सगन कुवी रे रंग

साम्हूं <laughs> तर